ਠੀਕ ਹੈ ਜੀ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪਰ ਜਿਸ ਦਿਨ ਸਾਡੀ ਲੀਗਲ ਲਿਟਰੇਸੀ ਮੀਟਿੰਗ ਸੀ, ਉਹਦੇ ਵਿੱਚ ਇਹ ਵੀਰ ਜੀ ਹੁਣੀ ਆਏ, ਇਹਨਾਂ ਨੇ ਆਪਣਾ ਇੰਨਾ ਵਧੀਆ ਯੋਗਦਾਨ ਦਿੱਤਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸੀ ਜਿਨ੍ਹਾਂ ਦੇ ਬਾਰੇ ਮੈਨੂੰ ਵੀ ਨਹੀਂ ਸੀ ਜਾਣਕਾਰੀ, ਬਟ ਇਹਨਾਂ ਨੇ ਆਪਣੇ ਮੀਡੀਆ ਦੇ ਥਰੂ ਸਾਡੀ ਸੀਬੀਓ ਨੂੰ ਉੱਥੋਂ ਤੱਕ ਪਹੁੰਚਾ ਦਿੱਤਾ ਹੈ ਕਿ ਅੱਜ ਇੱਕ ਹਰ ਘਰ ਘਰ ਦੇ ਵਿੱਚ ਸਾਡੀ Deep Dawaj Welfare Society ਦਾ ਨਾਮ ਹੈ। ਮੈਨੂੰ ਪਤਾ ਨਹੀਂ ਡੇਲੀ ਕਿੰਨੇ ਕੁ ਫੋਨ ਆ ਜਾਂਦੇ, ਮੈਡਮ ਆਪਾਂ ਤੁਹਾਡੀ YouTube ਤੇ ਇੱਕ ਵੀਡੀਓ ਦੇਖੀ ਆ, ਤੁਹਾਡਾ ਇਹ ਵਾਲਾ ਲਿੰਕ ਵੀ ਆਪਾਂ ਦੇਖਿਆ, ਉਹਦੇ ਵਿੱਚ ਤੁਸੀਂ ਇੱਦਾਂ ਬੋਲੇ ਸੀ, ਇਹਦੇ ਵਿੱਚ ਤੁਸੀਂ ਕੁਛ ਅਲੱਗ ਤੋਂ ਬੋਲੇ ਸੀ, ਮੈਡਮ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਕੋਈ ਸਾਡੇ ਨਾਲ ਨਵਾਂ ਮੈਂਬਰ ਆ ਕੇ ਸਾਨੂੰ ਦਸ ਸਵਾਲ ਕਰਦਾ ਹੈ। ਕੁਛ ਲੋਕ ਹੁੰਦੇ ਕਿ ਜਿਨ੍ਹਾਂ ਨੂੰ ਇੱਕ ਹੈਜੀਟੇਸ਼ਨ ਹੁੰਦਾ ਹੈ, ਮੈਨੂੰ ਕੋਈ ਸਵਾਲ ਕਰੇਗਾ, ਇਹਨਾਂ ਦੇ ਨਾਲ ਗੱਲਬਾਤ ਨਹੀਂ ਕਰਨੀ, ਇਹਦਾ ਫੋਨ ਨਹੀਂ ਚੱਕਣਾ। ਪਰ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਮੈਨੂੰ ਅੱਗੋਂ ਕੋਈ ਦਸ ਸਵਾਲ ਕਰਦਾ ਹੈ, ਕਿਉਂਕਿ ਉਹਨਾਂ ਦੇ ਉਹ ਦਸ ਸਵਾਲਾਂ ਦੇ ਵਿੱਚ ਹੀ ਮੇਰੇ ਸੌ ਸਵਾਲਾਂ ਦੇ ਜਵਾਬ ਮੈਨੂੰ ਆਪਣੇ ਆਪ ਨੂੰ ਮਿਲ ਜਾਂਦੇ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅੱਜ ਵੀਰ ਜੀ ਨੂੰ ਸਵੇਰ ਦੇ ਟਾਈਮ।
ਕੋਈ ਇੱਕ ਮਾਨ ਸਨਮਾਨ ਜਿਹੜਾ ਹੈ ਇਹ ਪਰਮਾਤਮਾ ਲਾਉਂਦਾ, ਸ਼ਾਇਦ ਉਹਨੇ ਵੀ ਸਾਨੂੰ ਇੱਕ ਮੋਹਰਾ ਬਣਾ ਲਿਆ ਵੀ ਅਸੀਂ ਸਮਾਜ ਵਿੱਚ ਅੱਗੇ ਲੱਗ ਕੇ ਅੱਛਿਆਂ ਮੈਂਬਰਾਂ ਦੇ ਨਾਲ ਕੋਈ ਸਮਾਜ ਅੱਛਾ ਕੰਮ ਕਰ ਸਕਦਾ। ਤੇ ਤੁਹਾਨੂੰ ਇੱਕ ਬੇਟੀਆਂ ਨੂੰ ਜ਼ੋਰ ਲਾ ਦਿਓ ਪੜ੍ਹਾਉਣ ਵਾਸਤੇ। ਪ੍ਰੀਤੀ ਮੈਮ ਨੇ ਮੈਡਮ ਨੇ ਗੱਲ ਦੱਸੀ ਆ, ਆਪਣਾ ਹੱਥ ਫੈਲਾਉਂਦੀ। ਜਿਸ ਦਿਨ ਤੁਹਾਡਾ ਬੱਚਾ ਇੰਨਾ ਕੁ ਕਾਮਯਾਬ ਹੋ ਗਿਆ ਕਿ ਆਪਣੇ ਹਸਬੈਂਡ ਦੇ ਅੱਗੇ ਹੱਥ ਕਦੀ ਜ਼ਿੰਦਗੀ 'ਚ ਨਾ ਫੈਲਾਵੇ, ਇੰਜ ਕਰੇ ਸੱਸ ਨੂੰ, ਹਸਬੈਂਡ ਨੂੰ, ਉਹ ਤੁਹਾਡੀ ਬੇਟੀ ਜਿਹੜੀ ਆ ਉਹ ਬੇਟਿਆਂ ਤੋਂ ਵੀ ਵੱਧ ਮਾਨ ਸਨਮਾਨ ਜਿਹੜੇ ਦੂਸਰੇ ਘਰ ਦੇ ਘਰ ਵਿੱਚ ਜਾ ਕੇ ਬਣਾ ਕੇ ਉਹ ਦਿਖਾਵੇ। ਇਹ ਤੁਹਾਡਾ ਸਿਰਫ ਇੱਕੋ ਹੀ ਆ ਕਿ ਆਪ ਘੱਟ ਖਾ ਲਓ, ਪਰ ਅੱਜ ਕੱਲ੍ਹ ਦੇ ਸਰਕਾਰਾਂ ਨੇ ਸਕੂਲ ਵਗੈਰਾ ਸਾਰੇ ਹੀ ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ, ਬੱਚੇ ਨੂੰ ਪੜ੍ਹਨ ਦੀ ਆਦਤ ਪਾਓ। ਜਿਹੜਾ ਬੱਚਾ ਨਹੀਂ ਪੜ੍ਹਦਾ, ਕਾਜਲ ਮੈਮ ਕੋਲ ਲੈ ਕੇ ਕਾਉਂਸਲਿੰਗ ਕਰਾਓ ਉਹਨਾਂ ਕੋਲ। ਬੱਚੇ ਨੂੰ ਪੜ੍ਹਾ ਕੇ ਬੇਟੀਆਂ ਨੂੰ, ਖਾਸ ਕਰਕੇ ਬੇਟਿਆਂ ਨੂੰ ਪੜ੍ਹਾਉਣਾ ਆਪਾਂ, ਬੇਟਿਆਂ ਨੂੰ ਬੇਟੀ ਨਾਲੋਂ ਜ਼ਿਆਦਾ ਸਮਝਾਉਣਾ ਹੈ ਕਿ ਉਹ ਬੇਟੀਆਂ ਦੀ ਇੱਜ਼ਤ ਕਿੱਦਾਂ ਕਰੇ।
ਉਹ ਬੇਟੀਆਂ ਦੀ ਇੱਜ਼ਤ ਕਰੇ। ਜਿਵੇਂ ਅੱਜ ਕੱਲ੍ਹ ਮੈਡਮ ਨੇ ਦੱਸਿਆ ਕਿ ਸਮਾਜ ਦੇ ਵਿੱਚ ਲੜਕੇ ਜਿਹੜੇ ਆ, ਉਹ ਅੱਸੀ ਪਰਸੈਂਟ ਲੜਕੇ ਵੀ ਸਾਡੇ ਜਿਹੜੇ ਆ, ਉਹ ਜਨਰੇਸ਼ਨ ਖਰਾਬ ਕਰ ਚੁੱਕੇ ਆ। ਉਹ ਕਾਰਨ ਸਿਰਫ ਉਹਨਾਂ ਦੇ ਘਰ ਦੇ ਆ। ਜਦੋਂ ਬੱਚਾ ਨਸ਼ਾ ਕਰਨਾ ਸ਼ੁਰੂ ਕਰਦਾ ਹੈ, ਘਰ 'ਚ ਮਾਂ ਤੇ ਪਿਓ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਚਾ ਜਿਹੜਾ ਵਾ ਉਹ ਸਾਡਾ ਵਿਗੜਦਾ ਪਿਆ ਹੈ। ਕਾਰਨ ਕੀ ਹੁੰਦਾ? ਸਿਰਫ ਆਪਣੀ ਇੱਕ ਥੋੜੀ ਜਿਹੀ ਬੇਇੱਜ਼ਤੀ ਮਹਿਸੂਸ ਕਰਦੇ ਆ ਵੀ ਅਸੀਂ ਦੱਸਣਾ ਨਹੀਂ ਕਿਸੇ ਨੂੰ ਵੀ ਮੇਰਾ ਮੁੰਡਾ ਵਿਗੜ ਗਿਆ ਵਾ। ਚਾਚਾ, ਤਾਇਆ, ਫੁੱਫੜ, ਮਾਮਾ, ਇਹ ਚਾਰ।
ਆਪਣਾ ਨਾਮ ਦੱਸ ਕੇ ਤੇ ਆਪਣੀ ਅੱਜ ਮੀਟਿੰਗ ਬਾਰੇ।
ਅਹ ਮੇਰਾ ਨਾਮ ਦਲਜੀਤ ਕੌਰ ਹੈ, ਨਿਕਨੇਮ ਕਾਜਲ ਹੈ। ਸਾਡੀ Deep Dawaj Welfare Society ਹੈ, ਜੋ ਕਿ ਅਸੀਂ ਵੂਮਨ ਦੇ ਉੱਪਰ ਹੀ ਸਾਡਾ ਸਾਰਾ ਸੋਸ਼ਲ ਵਰਕ ਹੈ। ਵੂਮਨ ਦੇ ਹੈਲਥ ਦੇ ਰਿਗਾਰਡਿੰਗ ਉਹਨਾਂ ਨੂੰ ਸੋਸ਼ਲ ਸਕੀਮ ਦੇ ਨਾਲ ਜੋੜਨਾ ਸਾਡੀ ਸੁਸਾਇਟੀ ਦਾ ਪ੍ਰੋਪਰਲੀ ਇਹੀ ਕੰਮ ਆ। ਇਸ ਤੋਂ ਇਲਾਵਾ ਅਸੀਂ ਜਿਹੜਾ ਸਾਡਾ ਯੂਥ ਵਰਗ ਆ ਬਹੁਤ ਜ਼ਿਆਦਾ, ਇਸ ਤੋਂ ਇਲਾਵਾ ਸਾਡੀ ਸੁਸਾਇਟੀ ਦੇ ਵਿੱਚ ਜਿਸ ਤਰ੍ਹਾਂ ਕਿ ਫੀਮੇਲ ਸੈਕਸ ਵਰਕ, ਉਹ ਸਾਡੀਆਂ ਵੂਮਨ ਭੈਣਾਂ ਜਿਹੜੀਆਂ ਕਿ ਫੀਮੇਲ ਸੈਕਸ ਵਰਕ community ਤੋਂ ਬਿਲੋਂਗ ਕਰਦੀਆਂ ਨੇ, ਅਸੀਂ ਉਹਨਾਂ ਦੇ ਹੈਲਪ ਦੇ ਲਈ, ਉਹਨਾਂ ਦੇ ਕ੍ਰਾਈਸਿਸ ਦੇ ਲਈ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਗਵਰਨਮੈਂਟ ਵੱਲੋਂ ਸੇਵਾਵਾਂ ਨੇ, ਉਹਦੇ ਨਾਲ ਜੋੜਿਆ ਜਾਂਦਾ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਨਾਲ ਮਤਭੇਦ ਹੁੰਦਾ ਹੈ, ਉਹਨਾਂ ਨੂੰ ਸਮਾਜ ਦਾ ਨਜ਼ਰੀਆ ਬਿਨਾਂ ਮਤਲਬ ਤੋਂ ਹੀ ਜੇ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਛੇੜਛਾੜ ਹੁੰਦਾ ਹੈ, ਉਹਦੇ ਤੋਂ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ, ਉਹਨਾਂ ਦੇ ਲਈ ਅਵੇਅਰਨੈਸ ਕੈਂਪ ਲਗਾਏ ਜਾਂਦੇ ਆ। ਇਸ ਤੋਂ ਇਲਾਵਾ ਸਾਡੀ ਸੁਸਾਇਟੀ ਕੀ ਜਿਸ ਤਰ੍ਹਾਂ ਸਾਡਾ ਯੂਥ ਸਾਡਾ ਯੂਥ ਵਰਗ ਜਿਹੜਾ ਹੈਗਾ ਨਸ਼ਿਆਂ ਵੱਲ ਤੁਰਿਆ ਜਾ ਰਿਹਾ ਹੈ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰ ਰਹੇ ਹੈਗੇ ਆ। ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਹੈਗੇ, ਉਹਨਾਂ ਨੂੰ ਨਸ਼ਿਆਂ ਤੋਂ ਕੱਢ ਰਹੇ ਹੈਗੇ ਆ। ਉਹਨਾਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ, ਜੋ ਕਿ ਤੁਹਾਨੂੰ ਲੱਗ ਗਿਆ ਕਦੇ ਵੀ ਤੁਹਾਡੇ ਤੋਂ ਨਿਕਲੇਗਾ ਨਹੀਂ। ਉਹਨਾਂ ਦੀ ਫੈਮਿਲੀ ਕਾਉਂਸਲਿੰਗ ਕੀਤੀ ਜਾਂਦੀ ਹੈ, ਨਸ਼ੇ ਦੇ ਉੱਪਰ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਆ। ਬਹੁਤ ਸਾਰੇ ਯੂਥ ਨੂੰ ਡੀ ਐਡਿਕਸ਼ਨ ਸੈਂਟਰ ਦੇ ਨਾਲ ਜੋੜਿਆ ਜਾ ਰਿਹਾ ਹੈ। ਸਾਡਾ ਬਹੁਤ ਸਾਰਾ ਯੂਥ ਹੈ ਜੋ ਕਿ ਅੱਜ ਨਸ਼ੇ ਤੋਂ ਦੂਰ ਹਟ ਕੇ ਆਪਣੀ ਫੈਮਿਲੀ ਦੇ ਵਿੱਚ ਖੁਸ਼ਹਾਲ ਜੀਵਨ ਜਿਹੜਾ ਬਤੀਤ ਕਰਨ ਜਾ ਰਹੇ ਨੇ। ਜਿਸ ਤਰ੍ਹਾਂ ਕਿ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਕਿ ਬਹੁਤ ਸਾਰੀਆਂ ਵੂਮਨ ਨੇ ਜਿਹੜੀਆਂ ਨਸ਼ਾ ਕਰਕੇ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਉਂਕਿ ਇਸੇ ਦੇ ਉੱਪਰ ਹੀ ਸਾਡੀ ਜਿਹੜੀ ਸੁਸਾਇਟੀ ਆ, ਜਿਹੜਾ ਆਉਣ ਵਾਲਾ ਸਾਡਾ ਮੇਨ ਸਟੈਪ ਹੈਗਾ, ਅਸੀਂ ਇਹਦੇ ਉੱਪਰ ਹੀ ਜ਼ਿਆਦਾ ਕੰਮ ਕਰ ਰਹੇ ਹਾਂ, ਕਿਉਂਕਿ ਨਸ਼ਾ ਇੱਕ ਏਦਾਂ ਦੀ ਲਤ ਆ, ਨਸ਼ਾ ਕਰਕੇ ਕਿਸੇ ਵੀ ਵਿਅਕਤੀ ਨੂੰ ਆਪਣੀ ਹੋਸ਼ ਭੁੱਲ ਜਾਂਦੇ ਆ। ਔਰਤ ਤਾਂ ਕੀ, ਮਰਦ ਦੇ ਵਿੱਚ ਵੀ ਉਹਦੀ ਆਪਣੀ ਜਿਹੜੀ ਮਾਨਸਿਕ ਸੰਤੁਲਨ ਆ, ਉਹ ਵੀ ਖੋ ਬੈਠਦਾ ਹੈ। ਤੇ ਇਸ ਕਰਕੇ ਅਸੀਂ ਹਰ ਘਰ ਦੇ ਵਿੱਚ ਜਾ ਕੇ ਹਰ ਇੱਕ ਔਰਤ ਨੂੰ ਇਸ ਚੀਜ਼ ਤੋਂ ਅਵੇਅਰਨੈਸ ਕਰ ਰਹੇ ਹਾਂ ਕਿ ਕਿਤੇ ਵੀ ਉਹ ਕਦੀ ਵੀ ਇਹ ਨਸ਼ੇ ਦੀ ਲਤ ਦੇ ਸ਼ਿਕਾਰ ਨਾ ਹੋਵੇ। ਉਹਨਾਂ ਬਾਰੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਕਿ ਪੇਰੈਂਟਸ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਆ ਕਿ ਮੇਰੇ ਬੱਚੇ ਚੌਦਾਂ ਸਾਲ ਦੀ ਹੈ ਤੇ ਮੈਂ ਉਹਦਾ ਵਿਆਹ ਕਿਉਂ ਕਰਨ ਜਾ ਰਿਹਾ ਹੈਗਾ, ਕਿਉਂਕਿ ਉਹ ਸਜ਼ਾ ਦੇ ਹੱਕਦਾਰ ਬੱਚੀ ਨਹੀਂ ਹੈਗੀ, ਉਹਦੇ ਮਾਂ-ਬਾਪ ਹੀ ਸਜ਼ਾ ਦੇ ਹੱਕਦਾਰ ਨੇ। ਇੱਕ ਚੌਦਾਂ ਸਾਲ ਦਾ ਬੱਚਾ ਇੱਕ ਪੇਰੈਂਟਸ ਦੇ ਨਾਲ ਆਪਣਾ ਇੱਕ ਬਚਪਨ ਸਹੀ ਤਰੀਕੇ ਨਾਲ ਬਤੀਤ ਨਹੀਂ ਕਰ ਰਿਹਾ ਤੇ ਉਹ ਇੱਕ ਆਪਣੀ ਵਿਆਹਤਾ ਜ਼ਿੰਦਗੀ ਜਿਹੜੀ ਉਹ ਕਿਸ ਤਰ੍ਹਾਂ ਬਤੀਤ ਕਰੇਗਾ?
ਮੈਂ ਆਪਣੀ ਐਨਜੀਓ ਵੱਲੋਂ ਇਹੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਨਸ਼ੇ ਤੋਂ ਹਟ ਕੇ ਆਪਣੀ ਮਿਹਨਤ ਦੇ ਰੁਜ਼ਗਾਰ, ਆਪਣਾ ਵਧੀਆ ਇੱਕ ਇੱਜ਼ਤਦਾਰ ਜਿਹੜਾ ਜੀਵਨ ਉਹ ਬਤੀਤ ਕਰੀਏ, ਤਾਂ ਕਿ ਸਮਾਜ ਵੀ ਸਾਨੂੰ ਉਹਨਾਂ ਨਜ਼ਰਾਂ ਨਾਲ ਵੇਖੇ ਜਿਸ ਤਰ੍ਹਾਂ ਕਿ ਦੂਜਿਆਂ ਨੂੰ ਦੇਖ ਰਿਹਾ ਹੈਗਾ। ਇਸ ਤੋਂ ਇਲਾਵਾ ਮੈਂ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਜਿਹੜਾ ਸਾਡਾ ਯੂਥ ਆ, ਪੜ੍ਹਾਈ ਨੂੰ ਛੱਡ ਕੇ ਇਸ ਦਲਦਲ ਵੱਲ ਜਾ ਰਿਹਾ ਹੈਗਾ ਏ, ਇਹ ਦਲਦਲ ਵੱਲ ਜਾਣਾ ਉਹ ਇੱਕ ਚੁਣਾਵ ਕਰ ਰਿਹਾ ਹੈਗਾ ਕਿ ਮੈਨੂੰ ਇਹ ਰਸਤਾ ਜਿਹੜਾ ਸੌਖਾ ਹੈਗਾ, ਬਟ ਇਹ ਰਸਤਾ ਜਿਹੜਾ ਹੈਗਾ ਬਹੁਤ ਔਖਾ ਹੈਗਾ ਏ। ਆਪਣੀ ਐਜੂਕੇਸ਼ਨ ਨੂੰ ਵਧਾਉਣ। ਅੱਜ ਦੀ ਜਿਹੜੀ ਔਰਤ ਆ, ਉਹ ਸਮਾਜ ਦੇ ਵਿੱਚ ਹਰ ਇੱਕ ਦਰਜਾ ਪ੍ਰਾਪਤ ਕਰ ਚੁੱਕੀ ਹੈਗੀ ਆ। ਮੇਰੇ ਸੱਜੇ ਖੱਬੇ ਦੋਨੋਂ ਹੀ ਵੂਮਨ ਖੜੀਆਂ ਨੇ ਤੇ ਦੋਨੋਂ ਵੂਮਨ ਹੀ ਜਿਹੜੀਆਂ ਨੇ ਉਸ ਦਰਜੇ ਦੇ ਉੱਪਰ ਨੇ। ਇੱਕ ਸਖੀ ਵਨ ਸਟਾਪ ਸੈਂਟਰ ਤੋਂ ਨੇ, ਇੱਕ ਡਾਲਸਾ ਤੋਂ ਐਡਵੋਕੇਟ ਨੇ, ਕਿ ਇਹ ਵੀ ਇੱਕ ਔਰਤ ਨੇ। ਜੇਕਰ ਇਹ ਇੰਨਾ ਮਾਨ ਸਨਮਾਨ ਪਾ ਚੁੱਕੇ ਆ, ਫਿਰ ਅਸੀਂ ਕਿਉਂ ਨਹੀਂ ਪਾ ਸਕਦੇ?